The Khalas T V ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਕੈਨੇਡਾ ਦੀ ਲਿਬਰਲ ਸਰਕਾਰ ਨੇ ਦੋ ਹਜ਼ਾਰ ਅਠਾਰਾਂ ਦੀ ਜਨਤਕ ਸੁਰੱਖਿਆ ਰਿਪੋਰਟ ਦੇ ਵਿੱਚੋਂ ਸਿੱਖ ਤੇ ਖਾਲਿਸਤਾਨੀ ਸ਼ਬਦ ਨੂੰ ਹਟਾ ਦਿੱਤਾ ਗਿਆ ਹੈ। ਕੈਨੇਡੀਅਨ ਸਿੱਖਾਂ ਦਾ ਕਹਿਣਾ ਹੈ ਕਿ ਇਹ ਸਭ ਸਿੱਖਾਂ ਦੀ ਏਕਤਾ ਤੇ ਭਾਰੇ ਵਿਰੋਧ ਤੋਂ ਬਾਅਦ ਕੈਨੇਡਾ ਸਰਕਾਰ ਨੂੰ ਝੁਕਣਾ ਪਿਆ ਹੈ। ਇਹ ਤਾਂ ਹੋਇਆ ਤੇ ਇਹਦਾ ਸਿਹਰਾ ਪੂਰੀ ਸਿੱਖ ਸੰਗਤ ਦੇ ਸਿਰ ਜਾਂਦਾ ਹੈ। ਇਸ ਸੰਬੰਧੀ ਬੀਸੀ ਤੋਂ ਗੁਰਪ੍ਰੀਤ ਸਿੰਘ ਸਹੋਤਾ ਨੇ ਗੁਰਦੁਆਰਾ ਕੌਂਸਲ ਦੇ ਆਗੂ ਤੇ ਖਾਲਸਾ ਡੇ ਪਰੇਡ ਦੇ ਪ੍ਰਬੰਧਕ ਸਰਦਾਰ ਮਨਿੰਦਰ ਸਿੰਘ ਨਾਲ ਗੱਲਬਾਤ ਕੀਤੀ ਹੈ।
ਇਹ ਜਿਹੜਾ ਡਿਸੀਜਨ ਕਾਫੀ ਲੰਮੇ ਚਿਰ ਤੋਂ ਚੱਲ ਰਿਹਾ ਹੈ ਕਿ ਇਹਦਾ ਰਿਪੋਰਟ ਦਾ ਕੀ ਬਣੂਗਾ, ਤੇ ਸਾਡੀ ਤਰ੍ਹਾਂ ਤਰ੍ਹਾਂ ਦੀ ਜਿਹੜੀ ਸੰਗਤ ਦੀ ਮੀਟਿੰਗਸ, ਸਾਡੇ ਆਪ ਦੇ ਜਿਹੜੇ ਗੁਰਦੁਆਰਾ ਸਾਹਿਬ ਦੇ ਨੁਮਾਇੰਦੇ ਆ ਤੇ ਨਾਲ ਨਾਲ ਜਿਹੜੇ ਹੋਰ ਵੀ ਕਈ ਜਥੇਬੰਦੀਆਂ ਆ ਜਿਹਨਾਂ ਨੇ ਇੱਥੇ ਕਾਫੀ ਕੰਮ ਕੀਤਾ ਆ, ਉਹਦੇ ਵਿੱਚ ਕਾਫੀ ਲੈਕ ਆਫ ਕਮਿਊਨੀਕੇਸ਼ਨ ਗਵਰਨਮੈਂਟ ਵੱਲੋਂ ਪਹਿਲਾਂ ਦਿਖਾਈ ਗਈ, ਥੋੜੀ ਜਿਹੀ ਲੈਕ ਆਫ ਪਾਰਟਿਸਿਪੇਸ਼ਨ ਵੀ ਕਹਿ ਲਓ ਸਾਨੂੰ ਦਿਖਾਈ ਗਈ। ਬਾਅਦ ਦੇ ਵਿੱਚ ਜਿੱਦਾਂ ਜਿੱਦਾਂ ਅਸੀਂ ਅਲਟੀਮੇਟਮਸ ਦਿੰਦੇ ਰਹੇ ਕਿ ਸਾਨੂੰ ਕੁਝ ਕਰਨ ਦੀ ਲੋੜ ਹੈ ਤੇ ਸਰਕਾਰ ਨੂੰ ਇਹ ਗੱਲ ਸੁਣਨੀ ਪੈਣੀ ਹੈ, ਹੌਲੀ ਹੌਲੀ ਇਹ ਗੱਲ ਇੱਥੇ ਤੱਕ ਹੁਣ ਪਹੁੰਚੀ ਹੈ। ਪਰ ਉਹਦੇ ਲਈ ਵੀ ਟੋਰਾਂਟੋ ਦੇ ਵਿੱਚ ਜਿਹੜਾ ਟਾਊਨ ਹਾਲ ਕਰਾਇਆ ਗਿਆ ਸੀਗਾ April ਸੱਤ ਨੂੰ, ਉਸ ਸਵੇਰ ਨੂੰ ਰਾਲਫ ਗਡੇਲ ਦੇ ਆਫਿਸ ਤੋਂ ਜਿਹੜੀ ਬਿਆਨ ਨਿਕਲਿਆ ਸੀਗਾ ਕਿ ਅਗਲੀ ਰਿਪੋਰਟਾਂ ਦੇ ਵਿੱਚ ਇਹ ਕੋਈ ਵੀ ਫੇਥ ਬੇਸਡ ਜਾਂ ਕਮਿਊਨਿਟੀ ਬੇਸਡ ਰੈਫਰੈਂਸ ਜਿਹੜਾ ਆ ਉਹ ਨਹੀਂ ਪਾਇਆ ਜਾਊਗਾ। ਉਹਦੇ ਵਿੱਚ ਵੀ ਕਾਫੀ ਰੋਸ ਪ੍ਰਗਟ ਕਰਿਆ ਕੀਤਾ ਗਿਆ ਸੀਗਾ ਜਥੇਬੰਦੀਆਂ ਵੱਲੋਂ ਤੇ ਗੁਰਦੁਆਰੇ ਵੱਲੋਂ ਤੇ ਆਮ ਸੰਗਤ ਵੱਲੋਂ ਕਿ ਜੇ ਫਿਊਚਰ ਦੇ ਵਿੱਚ ਤੁਸੀਂ ਕਰ ਸਕਦੇ ਆ ਤੇ ਤੁਸੀਂ ਹੁਣ ਕਿਉਂ ਨਹੀਂ ਕਰ ਸਕਦੇ। ਤੇ ਉਹਨੂੰ ਅੱਗੇ ਚੁੱਕਦੇ ਹੋਏ ਜਦੋਂ ਸਾਡੇ ਇੱਥੇ ਗੁਰਦੁਆਰਾ ਸਾਹਿਬ ਦੀ ਪ੍ਰੈਸ ਕਾਨਫਰੰਸ ਹੋਣੀ ਸੀਗੀ ਪੰਜਾਬੀ ਪ੍ਰੈਸ ਕਲੱਬ ਦੇ ਨਾਲ, ਉਹ ਤੋਂ ਪਹਿਲਾਂ ਅਸੀਂ ਵੀ ਇਹ ਤੈਅ ਕਰ ਲਿਆ ਕਿ ਜਿਹੜਾ ਖਾਲਸਾ ਡੇ ਪਰੇਡ ਆ, ਖਾਲਸਾ ਸਾਜਨਾ ਦਿਵਸ ਦਾ ਐਡਾ ਵੱਡਾ ਨਗਰ ਕੀਰਤਨ ਦੁਨੀਆ ਭਰ ਦੇ ਵਿੱਚ ਨਿਕਲਦਾ ਆ, ਇਹ ਨਗਰ ਕੀਰਤਨ ਕਿਸੇ ਇੱਕ ਗੁਰਦੁਆਰੇ ਦਾ ਅਸੀਂ ਪ੍ਰਬੰਧ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਹ ਵੀ ਸੰਗਤ ਹੀ ਕਰਦੀ ਹੈ। ਇਹ ਸਭ ਕੁਝ ਸੰਗਤ ਦੇ ਸਹਿਯੋਗ ਨਾਲ ਚੱਲਦਾ ਹੈ, ਗੁਰੂ ਮਹਾਰਾਜ ਦੀ ਕਿਰਪਾ ਨਾਲ ਚੱਲਦਾ ਹੈ। ਤੇ ਉਹਦੇ ਨਾਲ ਸਾਨੂੰ ਇਹ ਸੀਗਾ ਕਿ ਜੇ ਅਸੀਂ ਇੱਕ ਪਾਸੇ ਇਹ ਕਹਿ ਰਹੇ ਹਾਂ ਕਿ ਜਿਹੜੀ ਰਿਪੋਰਟ ਆ ਉਹ ਗਲਤ ਆ, ਤੇ ਦੂਜੇ ਪਾਸੇ ਅਸੀਂ ਇਹ ਕਰੀਏ ਕਿ ਜਿਹੜੇ ਉਹੀ ਸਰਕਾਰ ਦੇ ਜਿਹੜੇ ਐਮਪੀਜ਼ ਆ ਉਹ ਸਾਡੀ ਸਟੇਜ ਤੇ ਚੜ੍ਹ ਕੇ ਸੰਗਤ ਨੂੰ ਸੰਬੋਧਨ ਕਰਨ ਤੇ ਕੋਈ ਨਾ ਕੋਈ ਇਲੈਕਸ਼ਨ ਕੈਂਪੇਨ ਕਰਨ ਆਪਣੀ ਜਿਹੜੀ ਇਸ ਸਾਲ ਨੂੰ ਇਲੈਕਸ਼ਨ ਹੋ ਰਿਹਾ ਹੈ, ਤੇ ਅਸੀਂ ਉਹਦੇ ਵਿੱਚ ਗੁਨਾਹਗਾਰ ਹੋਵਾਂਗੇ ਸੰਗਤ ਦੇ ਮੂਹਰੇ ਤੇ ਗੁਰੂ ਦੇ ਮੂਹਰੇ। ਇਹ ਅਸੀਂ ਚਾਹੁੰਦੇ ਨਹੀਂ ਸੀ। ਸੋ ਸਾਨੂੰ ਇੱਕ ਬੜਾ ਬੋਲਡ ਡਿਸੀਜਨ ਲੈਣਾ ਪਿਆ ਕਿ ਕਦੀ ਵੀ ਅਸੀਂ ਪਹਿਲੋਂ ਇਹ ਨਹੀਂ ਕਿਹਾ ਕਿ ਸਟੇਜ ਤੋਂ ਕੋਈ ਨਾ ਕੋਈ ਫਲਾਨਾ ਜਿਹਾ ਬੰਦਾ ਜਿੱਦਾਂ ਬੋਲ ਨਹੀਂ ਸਕਦਾ, ਜਿਹੜਾ ਕਿ ਸਪੈਸ਼ਲੀ ਸਰਕਾਰ ਵੱਲੋਂ ਆ ਰਿਹਾ ਹੈ। ਸੋ ਅਸੀਂ ਇਹ ਸਟੈਪ ਤਾਂ ਚੁੱਕਿਆ ਕਰਕੇ ਸਾਨੂੰ ਲੱਗ ਰਿਹਾ ਸੀਗਾ ਕਿ ਜਿਹੜੀ ਸਰਕਾਰ ਆ ਉਹਨੂੰ ਮੁੜ ਕੇ ਇੱਕ ਫਿਰ ਅਲਟੀਮੇਟਮ ਦੇਣਾ ਪੈਣਾ ਹੈ, ਤਾਂ ਹੀ ਸਾਡਾ ਕੋਈ ਨਾ ਕੋਈ ਕੰਮ ਹੋ ਰਿਹਾ ਸੀ। ਤੋ ਅੱਜ ਦਾ ਇਹ ਜਿਹੜਾ ਉਹਨਾਂ ਨੇ ਰਿਪੋਰਟ ਚੋਂ ਕੱਢਣ ਦੀ ਗੱਲ ਕੀਤੀ ਹੈ, ਸਿੱਖ ਤੇ ਖਾਲਿਸਤਾਨੀ ਟਰਮਸ ਜਿਹੜੇ ਆ ਤਿੰਨ ਥਾਂ ਤੇ ਆ ਰਹੇ ਸੀਗੇ ਰਿਪੋਰਟ ਦੇ ਵਿੱਚ। ਇੱਕ ਹੈਗਾ ਐਗਜ਼ੀਕਿਊਟਿਵ ਸਮਰੀ ਦੇ ਵਿੱਚੋਂ, ਉਹ ਤੋਂ ਬਿਲਕੁਲ ਕੱਢ ਦਿੱਤਾ ਗਿਆ ਹੈ, ਉਹਦੇ ਵਿੱਚ ਹੁਣ ਹੈ ਨਹੀਂ। ਸੈਕੰਡ ਥਾਂ ਸੀਗਾ ਜਿੱਥੇ ਪ੍ਰਿੰਸੀਪਲ ਥ੍ਰੈਟ ਟੂ ਕੈਨੇਡਾ ਲਿਖਿਆ ਆ, ਉਹਦੇ ਥੱਲੇ ਸੁੰਨੀ ਇਸਲਾਮ ਇੱਕ ਥ੍ਰੈਟ ਗਿਣਿਆ ਹੈ ਉਹਨਾਂ ਨੇ, ਤੇ ਉਹਦੇ ਥੱਲੇ ਸਿੱਖ ਖਾਲਿਸਤਾਨੀ ਉੱਥੇ ਵੀ ਸ਼ਬਦ ਵਰਤਿਆ ਗਿਆ ਸੀਗਾ ਥੱਲੇ ਜਾ ਕੇ ਉਸ ਸੈਕਸ਼ਨ ਦੇ ਵਿੱਚ, ਉਹ ਤੋਂ ਵੀ ਹੁਣ ਕੱਢਿਆ ਗਿਆ ਹੈ ਤੇ ਉਹਨੂੰ ਰਿਪਲੇਸ ਕੀਤਾ ਗਿਆ ਹੈ ਕਿ ਜਿਹੜੇ ਲੋਕ ਹਿੰਸਾ ਵਰਤ ਕੇ ਜਾਂ ਵਾਇਲੈਂਸ ਵਰਤ ਕੇ ਇੰਡੀਆ ਨੂੰ ਤੋੜਨਾ ਚਾਹੁੰਦੇ ਆ, ਹੁਣ ਉਹ ਗੱਲ ਉਹਨਾਂ ਨੇ ਕਹਿ ਦਿੱਤੀ ਹੈ। ਤੇ ਇੱਕ ਪੂਰਾ ਸੈਕਸ਼ਨ ਜਿਹੜਾ ਆ ਸਿੱਖਾਂ ਦੇ ਉੱਤੇ, ਸਿੱਖ ਖਾਲਿਸਤਾਨੀ ਐਕਸਟ੍ਰੀਮਿਜ਼ਮ ਉਹਦੀ ਹੈਡਿੰਗ ਸੀਗੀ, ਤੇ ਉਹਦੇ ਥੱਲੇ ਜਿਹੜੀ ਹੈ ਜਥੇਬੰਦੀਆਂ ਦੋਵਾਂ ਦਾ ਨਾਂ ਜਿਹੜੀਆਂ ਕੈਨੇਡਾ ਦੇ ਵਿੱਚ ਬੈਨ ਹੋਈਆਂ ਆ, ਤੇ ਨਾਲ ਨਾਲ ਏਅਰ ਇੰਡੀਆ ਦਾ ਜਿਹੜਾ ਕਾਂਡ ਪੈਂਤੀ ਸਾਲ ਪਹਿਲਾਂ ਦਾ ਜਿਹੜਾ ਹੋਇਆ ਆ ਉਹਦਾ ਜ਼ਿਕਰ, ਅਹ, ਹੋਇਆ ਹੈ। ਸੋ ਉਹਨਾਂ ਨੇ ਉਹ ਪੈਰਾਗ੍ਰਾਫ ਦੇ ਵਿੱਚ ਜਿਹੜਾ ਟਾਈਟਲ ਆ, ਉਹ ਬਦਲ ਦਿੱਤਾ ਹੈ। ਟਾਈਟਲ ਇਦਾਂ ਬਦਲਿਆ ਹੈ ਕਿ ਹੁਣ ਸਿੱਖ ਤੇ ਖਾਲਿਸਤਾਨੀ ਐਕਸਟ੍ਰੀਮਿਜ਼ਮ ਨਹੀਂ ਲਿਖਿਆ, ਹੁਣ ਲਿਖਿਆ ਆ ਕਿ ਉਹ ਜਿਹੜੇ ਲੋਕ ਐਕਸਟ੍ਰੀਮਿਸਟ ਆ, ਜਿਹੜੇ ਹਿੰਸਾ ਦੇ ਨਾਲ, ਵਾਇਲੈਂਸ ਦੇ ਨਾਲ ਇੰਡੀਆ ਨੂੰ ਤੋੜਨਾ ਚਾਹੁੰਦੇ ਆ। ਪਰ ਥੱਲੇ ਜਿਹੜਾ ਇਨਡਾਇਰੈਕਟਲੀ ਜ਼ਿਕਰ ਆ, ਉਹ ਹਾਲੇ ਵੀ ਸਿੱਖਾਂ ਵੱਲ ਹੈਗਾ ਆ, ਪਰ ਸਿੱਖ ਟਰਮ ਨਹੀਂ ਯੂਜ਼ ਕੀਤਾ ਗਿਆ। ਸੋ ਸਾਡੇ ਲਈ ਐਟ ਅ ਮਿਨੀਮਮ ਇਹ ਇੱਕ ਹਾਲ ਦੀ ਘੜੀ, ਇਨ ਦਾ ਸ਼ਾਰਟ ਟਰਮ, ਇੱਕ ਜਿੱਤ ਆ ਕੌਮ ਲਈ ਕਿ ਅਸੀਂ ਐਟ ਅ ਮਿਨੀਮਮ ਸਿੱਖ ਤੇ ਖਾਲਿਸਤਾਨੀ ਉਹ ਚੋਂ ਕਢਾਇਆ ਆ ਇਕੱਠਿਆ ਹੋ ਕੇ। ਪਰ ਇਹ ਹਾਲੇ I think ਦੋ ਤਿੰਨ ਗੱਲਾਂ ਜਿਹੜੀਆਂ ਸਾਨੂੰ ਅਹ, ਗਾ- ਗੌਰ ਕਰਨ ਦੀ ਲੋੜ ਹੈ। ਇੱਕ ਹੈਗਾ ਕਿ ਸੁੰਨੀ ਤੇ ਸ਼ੀਆ ਹਾਲੇ ਵੀ ਰਿਪੋਰਟ ਵਿੱਚ ਆ ਤੇ ਮੁਸਲਮਾਨ ਭਾਈਚਾਰੇ ਦੇ ਵਿੱਚ ਇਹ ਇਸ਼ੂ ਹਾਲੇ ਡੈਡ ਨਹੀਂ ਹੋਇਆ। ਉਹਨਾਂ ਨੇ ਸਾਡਾ ਵੀ ਸਾਥ ਦਿੱਤਾ ਜਦੋਂ ਅਸੀਂ ਔਟਵਾ ਦੇ ਵਿੱਚ ਮੀਟਿੰਗਸ ਤੇ ਗਏ ਸੀਗੇ। ਸਾਡਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੀ ਮਦਦ ਕਰੀਏ ਕਿ ਇਹ ਜਿਹੜੇ ਰੈਫਰੈਂਸਸ ਆ, ਇਹ ਕੱਢਣੇ ਚਾਹੀਦੇ ਉਹਨਾਂ ਨੂੰ ਕੋਈ ਪਾਰਟਿਕੂਲਰ ਕਮਿਊਨਿਟੀ ਦੇ ਬਾਰੇ। ਜੇ ਸਿੱਖਾਂ ਬਾਰੇ ਕੱਢਿਆ ਆ ਤੇ ਜ਼ਰੂਰ ਉਹ ਜਿਹੜੀ ਐਕਸਟ੍ਰੀਮਿਸਟ ਲੋਕ ਕਿਸੇ ਵੀ ਕੌਮ ਦੇ ਵਿੱਚ ਹੋ ਸਕਦੇ ਆ, ਫਿਰ ਉਹਨਾਂ ਨੂੰ ਜਿੱਦਾਂ ਇਹਨਾਂ ਨੇ ਆਪ ਆਪਣੀ ਮਿਨਿਸਟਰੀਅਲ ਫੋਰਵਰਡ 'ਚ ਲਿਖਿਆ ਹੈ ਕਿ ਕੋਈ ਵੀ ਜਿਹੜੇ ਇਦਾਂ ਦੇ ਲੋਕ ਆ, ਇੱਕ ਪੂਰੀ ਕਮਿਊਨਿਟੀ ਨੂੰ ਨਹੀਂ ਰਿਪਰੈਜ਼ੈਂਟ ਕਰਦੇ। ਸੋ ਜਿੱਥੇ ਸਿੱਖ ਕੱਢਿਆ ਆ, ਖਾਲਿਸਤਾਨੀ ਕੱਢਿਆ ਆ, ਅੱਗੇ ਹੋ ਕੇ ਸਾਨੂੰ ਉਹਨਾਂ ਦੀ ਵੀ ਮਦਦ ਕਰਨੀ ਚਾਹੀਦੀ ਹੈ ਕਿ ਸੁੰਨੀ ਤੇ ਸ਼ੀਆ ਵੀ ਲਫ਼ਜ਼ ਜਿਹੜੇ ਆ, ਅੱਗੇ ਹੋ ਕੇ ਨਿਕਲਣ।
ਐਜ਼ ਏ ਪੱਤਰਕਾਰ ਬਨਿੰਦਰ ਸਿੰਘ ਜੀ, ਮੈਂ ਸੋਚਦਾ ਕਿ ਇਹ ਸਿੱਖ ਕੌਮ ਦੀ ਇੱਕ ਬਹੁਤ ਵੱਡੀ ਜਿੱਤ ਹੈਗੀ ਆ। ਅ, ਸੰਗਤ ਦਾ ਜਿਹੜਾ ਦਬਾਅ ਹੈਗਾ, ਕਾਮਨ ਸਿੱਖ ਦਾ, ਇੱਕ ਆਮ ਸਿੱਖ ਦਾ ਜਿਹੜਾ ਦਬਾਅ ਕੈਨੇਡਾ ਦੀ ਸਰਕਾਰ ਦੇ ਉੱਤੇ, ਉਹ ਪੂਰਾ ਬਣਿਆ ਹੋਇਆ ਸੀਗਾ ਤੇ ਸਰਕਾਰ ਨੂੰ ਉਹਦੇ ਅੱਗੇ ਝੁਕਣਾ ਪਿਆ ਆ। ਪਰ ਤੁਸੀਂ ਬੀਸੀ ਗੁਰਦੁਆਰਾ ਕੌਂਸਲ ਦੇ ਨਾਲ ਵੀ ਜੁੜੇ ਹੋਏ ਆ, ਅ, ਹੋਰ ਵੀ ਅ, ਧਾਰਮਿਕ ਤੌਰ ਦੇ ਉੱਤੇ ਵੀ, ਤੁਸੀਂ ਇਹਨੂੰ ਇਹਦੇ ਨਾਲ ਸੰਤੁਸ਼ਟ ਹੋ ਇਸ ਫੈਸਲੇ ਦੇ ਨਾਲ?
ਅ, ਪੂਰੀ ਤਰ੍ਹਾਂ ਤਾਂ ਨਹੀਂ ਹਾਲੇ, ਅ, ਪਰ ਮੈਂ ਜਿਹੜੀ ਗੱਲ ਤੁਸੀਂ ਕੀਤੀ ਹੈ, ਉਹਦੇ ਵਿੱਚ ਜਿਹੜਾ ਸਿੱਖ, ਸਾਰੀ ਸਿੱਖ ਭਾਈਚਾਰੇ ਦਾ ਨਾਂ ਕੱਢਣਾ, ਇਹ ਇੱਕ ਵੱਡੀ ਗੱਲ ਹੈ ਕਿ ਸਾਰੀ ਕਮਿਊਨਿਟੀ ਨੂੰ ਮਲਾਈਨ ਕਰਨਾ ਇੱਕ ਪੈਰਾਗ੍ਰਾਫ ਦੇ ਵਿੱਚ, ਤੇ ਜਿਹੜੀ ਰਿਪੋਰਟ ਪਬਲਿਕ ਡੋਮੇਨ ਦੇ ਵਿੱਚ ਹੈ, ਜਿਹੜੇ ਅੱਗੇ ਜਾ ਕੇ ਰਿਸਰਚ ਦੇ ਵਿੱਚ, ਐਕੈਡਮੀਆ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਉਹਨੂੰ ਸਾਈਟ ਵੀ ਕੀਤਾ ਜਾ ਸਕਦਾ ਹੈ, ਉਹਦੇ ਲਈ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਸਿੱਖ ਅਤੇ ਖਾਲਿਸਤਾਨੀ ਲਫ਼ਜ਼ ਉੱਥੋਂ ਕੱਢਿਆ ਗਿਆ ਹੈ। ਸੋ ਹਾਲੇ ਪੂਰੀ ਤਰ੍ਹਾਂ I think ਇਹ ਸਾਰਾ ਕੁਝ ਫਿਨਿਸ਼ ਨਹੀਂ ਹੋਇਆ, ਪਰ ਆਪਾਂ ਉਧਰ ਨੂੰ ਵਧ ਰਹੇ ਹਾਂ। ਪਰ ਇਹਦੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਆ, ਆਈ ਵੁੱਡ ਸੇ ਕਿ ਉਹ ਸੌ ਪਰਸੈਂਟ ਠੀਕ ਹੈ ਕਿ ਇਹ ਜਿਹੜੀ ਜਿੱਤ ਆ, ਜਦੋਂ ਆਪਾਂ ਇਹਨੂੰ ਜਿੱਤ ਕਹਿੰਦੇ ਆ, ਇਹ ਅਸਲ ਜਿੱਤ ਜਿਹੜੀ ਆ, ਇਹ ਪੰਥ ਦੀ ਤੇ ਸੰਗਤ ਦੀ ਆ। ਇਹ ਕਿਸੇ ਵੀ ਥਰਡ ਪਾਰਟੀ, ਕਿਸੇ ਇੱਕ ਗੁਰਦੁਆਰਾ, ਕਿਸੇ ਇੱਕ ਜਥੇਬੰਦੀ ਦਾ ਹੱਕ ਨਹੀਂ ਬਣਦਾ ਕਿ ਉਹ ਕਹਿਣ ਕਿ ਅਸੀਂ ਕੀਤਾ ਹੈ ਜਾਂ ਕਰਾਇਆ ਹੈ। ਸਾਰਿਆਂ ਨੇ ਆਪਣੇ ਆਪਣੀ ਥਾਂ ਤੇ ਇਹ ਦਬਾਅ ਪਾਇਆ। ਜੇ ਸੰਗਤ ਦਾ ਇੰਨਾ ਭਾਰਾ ਇਹਦੇ ਵਿੱਚ ਸਹਿਯੋਗ ਨਹੀਂ ਮਿਲਦਾ ਤੇ ਇਹ ਕਦੀ ਨਹੀਂ ਹੋ ਸਕਦਾ ਸੀਗਾ। ਰੇਡੀਓਜ਼ ਤੋਂ ਲੈ ਕੇ, ਨਿਊਜ਼ਪੇਪਰਸ ਤੋਂ ਲੈ ਕੇ, ਸੋਸ਼ਲ ਮੀਡੀਆ ਤੋਂ ਲੈ ਕੇ, ਪ੍ਰੋਟੈਸਟ ਤੋਂ ਲੈ ਕੇ, ਸ- ਗੁਰਦੁਆਰੇ ਸਾਹਿਬ ਦੀ ਸਟੇਜਾਂ ਤੋਂ ਲੈ ਕੇ ਇਹ ਸਾਰਾ ਕੁਝ ਕੀਤਾ ਕਰਾਇਆ ਗਿਆ ਹੈ। ਤੇ ਇਹਦੇ ਵਿੱਚ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਕਿ ਅਸੀਂ ਐਂਡ ਤੇ ਜਾ ਕੇ ਇੱਕ ਬੋਲਡ ਸਟੈਪ ਚੁੱਕਿਆ ਕਰਕੇ ਅਸੀਂ ਕਾਫੀ ਇੱਕ ਤਾਂ ਫਰਸਟ੍ਰੇਟਡ ਸੀਗੇ, ਪਰ ਸਾਨੂੰ ਇਹ ਵੀ ਸੀਗਾ ਕਿ ਅਸੀਂ ਸੰਗਤ ਵਿੱਚ ਇਹ ਅਸੀਂ ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਸਮਰਪਿਤ ਹਾਂ, ਜਿਹੜਾ ਸਾਡਾ ਮੁੱਢਲਾ ਨਾਤਾ ਉੱਥੇ ਜੁੜਦਾ ਆ। ਤੇ ਜਿਹੜੀ ਬਾਹਰਲੀਆਂ ਪਾਰਟੀਆਂ ਆ, ਸਾਡਾ ਕਿਸੇ ਨਾਲ ਰਿਸ਼ਤਾ ਬਣੇ ਜਾਂ ਨਾ ਬਣੇ, ਉਹ ਬਾਅਦ ਦੀਆਂ ਗੱਲਾਂ ਆ। ਤੇ ਉਹਦੇ ਵਿੱਚ ਕੋਈ ਬੰਦਾ ਆਪਣਾ ਨਿੱਜੀ ਸਵਾਦ ਕੱਢਣ ਲਈ ਜਾਂ ਨਿੱਜੀ ਫਾਇਦਾ ਕੱਢਣ ਲਈ ਇਹ ਆਪਣੀ ਪੋਲਿਟਿਕਸ ਖੇਡ ਰਹੇ ਆ, ਉਹ ਸਾਨੂੰ ਨਹੀਂ ਪਤਾ। ਸਾਨੂੰ ਤਾਂ ਇਹ ਸੀਗਾ ਕਿ ਗੁਰੂ ਪੰਥ ਦੀ ਜਿਹੜੀ ਚੜ੍ਹਦੀ ਕਲਾ ਆ, ਉਹਦੇ ਲਈ ਅਸੀਂ ਤੁਰੇ ਆ। ਜੇ ਅਸੀਂ ਉਹਦੇ ਲਈ ਕੁਝ ਕਰ ਸਕਦੇ ਆ, ਉਹ ਅਸੀਂ ਕਰਨਾ ਆ। ਤੇ ਮਹਾਰਾਜ ਦੀ ਇੰਨੀ ਕਿਰਪਾ ਹੁਣ ਬਹੁਤ ਵੱਡੀ ਸਾਡੇ ਤੇ ਹੋਈ ਆ ਕਿ ਇਹ ਜਿਹੜਾ ਟਰਮੀਨੋਲੋਜੀ ਉਹਨਾਂ ਨੇ ਚੇਂਜ ਕਰ ਦਿੱਤਾ, ਤੇ ਥੋੜਾ ਜਿਹਾ ਹੋਰ ਵੀ ਸਾਨੂੰ ਐਜ਼ ਅ ਪੰਥ ਇਕੱਠੇ ਹੋ ਕੇ ਏਕਤਾ ਦਿਖਾ ਕੇ ਹੋਰ ਕੰਮ ਕਰਨ ਦੀ ਲੋੜ ਹੈ।
ਮਨਿੰਦਰ ਸਿੰਘ ਜੀ, ਜਿਸ ਤਰ੍ਹਾਂ ਗੱਲਾਂ ਤਾਂ ਸਾਰੇ ਹੀ ਕਰਦੇ ਹੁੰਦੇ ਆ, ਗੱਲਾਂ ਚਾਰ ਮਹੀਨਿਆਂ ਤੋਂ ਚੱਲ ਰਹੀਆਂ ਸੀਗੀਆਂ, ਪਰ ਇੱਕ ਬੋਲਡ ਸਟੈਪ ਲੈਣ ਦੀ ਜਿਹੜੀ ਲੀਡ ਲੈਣ ਦੀ ਗੱਲ ਸੀਗੀ, ਉਹ ਲਈ ਨਹੀਂ ਸੀ ਜਾ ਰਹੀ। ਉਹ ਲੀਡ ਜਿਹੜੀ ਆ ਵਾਹਿਗੁਰੂ ਨੇ ਸਿਰ ਤੇ ਹੱਥ ਰੱਖ ਕੇ ਤੁਹਾਡੇ ਤੋਂ ਦਵਾਈ ਆ। ਮੈਂ ਤਾਂ ਇਹ ਕਹਾਂਗਾ ਕੋਈ ਬੰਦਾ ਆਪ ਨਹੀਂ ਲੀਡ ਲੈਂਦਾ, ਪਰ ਤੁਹਾਨੂੰ ਲੱਗਦਾ ਕਿ ਸਿੱਖ ਕੌਮ ਨੂੰ ਇਹ ਤੋਂ ਕੁਝ ਸਿੱਖਣਾ ਚਾਹੀਦਾ ਇਸ ਐਪੀਸੋਡ ਤੋਂ?
ਹਾਂਜੀ, ਡੈਫੀਨਿਟਲੀ। ਅਸੀਂ ਜਿੰਨੀ ਅਸੀਂ ਆਸਰਾ ਜਿਹੜੇ ਆ ਬਾਂਹ ਫੜਾਈ ਆ, ਜਿਹੜੇ ਕਿ ਸਾਡੇ ਲੋਕਲ ਪੋਲੀਟੀਸ਼ੀਅਨਸ ਆ, ਐਮਪੀਜ਼ ਆ, ਜਾਂ ਅਸੀਂ ਸਾਰੀ ਆਸ ਲਾ ਕੇ ਉਹਨਾਂ ਦੇ, ਸਾਡਾ ਜਿਹੜਾ ਬਿਹੇਵੀਅਰ ਉਹਨਾਂ ਦੇ ਨਾਲ ਉਹ ਬਦਲਣ ਦੀ ਲੋੜ ਆ। ਅਸੀਂ ਆਫਟਨ ਇਦਾਂ ਸੋਚਦੇ ਹਾਂ ਕਿ ਅਸੀਂ ਇਹਨਾਂ ਦੇ you know ਪੈਰਾਂ ਦੇ ਵਿੱਚ ਬੈਠ ਕੇ ਆਪਾਂ ਆਪਣੇ ਕੰਮ ਕਰਾਉਣੇ ਆ, ਮਾਫ ਕਰਨਾ ਕਿ ਆਲਮੋਸਟ ਮਿੰਨਤਾਂ ਕਰਕੇ ਇਹਨਾਂ ਤੋਂ ਕੰਮ ਕਰਾਉਣੇ ਆ, ਹਾਲਾਂਕਿ ਇਹ ਪਬਲਿਕ ਸਰਵੈਂਟਸ ਆ, ਇਹ ਕਮਿਊਨਿਟੀ ਲਈ ਕੰਮ ਕਰਦੇ ਆ। ਮੈਂ ਵੀ ਕਹਿ ਸਕਦਾ ਹਾਂ ਕਿ ਜਿਹੜੇ ਸਰੀ ਦੇ ਵਿੱਚ ਸੁਖ ਧਾਲੀਵਾਲ ਤੇ ਰਣਦੀਪ ਸਰਾਏ ਨਾਲ ਮੇਰਾ ਕਾਫੀ ਵਾਹ ਵਾਸਤਾ ਰਿਹਾ ਇਹ ਸਾਰੀ ਐਪੀਸੋਡ ਦੇ ਵਿੱਚ। ਉਹਨਾਂ ਨੇ ਜਿੰਨਾ ਉਹ ਕਰ ਸਕਦੇ ਸੀਗੇ, ਮੇਰੇ ਹਿਸਾਬ ਦੇ ਨਾਲ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਉਹ ਕੋਈ ਮਿਨਿਸਟਰਸ ਨਹੀਂ ਹੈਗੇ, ਉਹਨਾਂ ਦੀ ਵਾਲੀ ਪਾਰਟੀ ਦੇ ਵਿੱਚ ਕੋਈ ਉੱਚੇ ਪੱਧਰ ਤੇ ਉਹਨਾਂ ਦੀ ਪੋਜੀਸ਼ਨਸ ਵੀ ਨਹੀਂ ਹੈਗੀਆਂ, ਪਰ ਉਹਨਾਂ ਨੇ ਜਿੰਨਾ ਕਰ ਸਕਦੇ ਆ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ। ਪਰ ਜਦੋਂ ਅਸੀਂ ਇਹ ਸਟੈਪ ਵੀ ਚੁੱਕਣਾ ਸੀਗਾ, ਸਾਨੂੰ ਇਹ ਦੇਖਣਾ ਪੈਣਾ ਸੀਗਾ ਕਿ ਕਈ ਪਾਰਟੀਆਂ ਦੇ ਵਿੱਚ ਹੋ ਸਕਦਾ ਚੰਗੇ ਬੰਦੇ ਵੀ ਹੋਣ, ਪਰ ਜਦੋਂ ਪਾਰਟੀ ਕੋਈ ਬੋਲਡ ਇਦਾਂ ਦਾ ਕਦਮ ਚੁੱਕਦੀ ਹੈ ਕਿ ਪੂਰੀ ਕਮਿਊਨਿਟੀ ਨੂੰ ਮਲਾਈਨ ਕਰਨਾ, ਫਿਰ ਉੱਥੇ ਐਥਿਕਸ ਤੇ ਮੋਰਲਸ ਦੀ ਗੱਲ ਆਉਂਦੀ ਹੈ। ਜਿੱਦਾਂ ਜੂਡੀ ਵਿਲਸਨ ਰੇਬੋਲਡ ਨੇ ਆਪਣੀ ਇੱਕ ਮਿਨਿਸਟਰੀਅਲ ਪੋਸਟ ਤੋਂ ਰਿਜ਼ਾਈਨ ਕਰ ਗਈ ਜਦੋਂ ਉਹਨੂੰ ਲੱਗਿਆ ਕਿ ਪ੍ਰਾਈਮ ਮਿਨਿਸਟਰ ਦੀ ਐਥਿਕਸ ਤੇ ਮੋਰਲਸ ਇਸ ਦਾ ਵਕਤ ਠੀਕ ਨਹੀਂ ਹੈਗੇ।
ਹਾਂਜੀ।
ਸਾਡੇ ਸਤਾਰਾਂ ਐਮਪੀਜ਼ ਤੇ ਚਾਰ ਕੈਬਨਿਟ ਮਿਨਿਸਟਰਸ ਨੇ ਕਿਸੇ ਨੇ ਇੱਕ ਧਮਕੀ ਵੀ ਨਹੀਂ ਦਿੱਤੀ ਸਰਕਾਰ ਨੂੰ ਕਿ ਅਸੀਂ ਇਦਾਂ ਦਾ ਕਦਮ ਬੋਲਡ ਸਟੈਪ ਚੁੱਕ ਸਕਦੇ ਹਾਂ। ਇੱਥੋਂ ਸਾਨੂੰ ਥੋੜ੍ਹਾ ਜਿਹਾ ਇਹ ਗੱਲ ਦਾ ਲੱਗਦਾ ਆ ਕਿ ਆਪਾਂ ਪਤਾ ਨਹੀਂ ਜਦੋਂ ਆਪਾਂ ਨੁਮਾਇੰਦੇ ਚੁਣਦੇ ਵੀ ਆ, ਉਹ ਕਿੱਥੇ ਤੱਕ ਜਾ ਸਕਦੇ ਇਸ਼ੂ ਤੇ। ਨਾਲੇ ਜੇ ਚਾਰ ਮਹੀਨਿਆਂ ਬਾਅਦ ਆਪਾਂ ਇੱਥੇ ਤੱਕ ਪਹੁੰਚ ਗਏ ਆ ਕਿ ਜਿਹੜੀਆਂ ਆਪਾਂ ਉਹਨਾਂ ਦੇ ਮੂਹਰੇ ਕਰੈਕਸ਼ਨਸ ਚਾਹੁੰਦੇ ਸੀਗੇ ਰਿਪੋਰਟ ਦੇ ਵਿੱਚੋਂ, ਤੇ ਉਹ ਸਾਨੂੰ ਮੁੜ ਮੁੜ ਕੇ ਇਹ ਦੱਸ ਰਹੇ ਸੀਗੇ ਕਿ ਅਸੀਂ ਨਹੀਂ ਕੁਛ ਬਦਲ ਸਕਦੇ, ਸਾਡੇ ਕੋਲ ਨਹੀਂ ਚੇਂਜ ਹੋਣਾ, ਏਜੰਸੀਜ਼ ਦਾ ਕੰਮ ਆ, ਆਹ ਆ, ਉਹ ਆ। ਇਹ ਹਾਲੇ ਵੀ ਸਭ ਤੋਂ ਵੱਡੀ ਗੱਲ ਸਾਡੇ ਲਈ ਇਹ ਆ ਕਿ ਫਿਰ ਸਾਡਾ ਨਾਂ ਪਾਇਆ ਕਿੱਦਾਂ ਗਿਆ। ਇੱਕ ਤਾਂ ਹੈਗਾ ਕਿ ਹੁਣ ਉਹਨਾਂ ਨੇ ਕੱਢ ਦਿੱਤਾ, ਪਰ ਇਹਦੇ ਪਿੱਛੇ ਜਿਹੜੀ ਜਗਮੀਤ ਸਿੰਘ ਨੇ ਆਪਣੀ ਇੱਕ ਮੋਸ਼ਨ ਪਾਸ ਕਰਵਾਇਆ ਜਿਹਦੇ ਵਿੱਚ ਰਾਲਫ ਗਡੇਲ ਨੂੰ ਹੁਣ ਮਿਨਿਸਟਰ ਦੇ ਤੌਰ ਤੇ ਕਮੇਟੀ ਜਿਹੜੀ ਪਬਲਿਕ ਸੇਫਟੀ ਦੀ ਉਹਦੇ ਮੂਹਰੇ ਆਉਣਾ ਪੈਣਾ ਆ ਤੇ ਸਵਾਲ ਜਵਾਬ ਉਹਦੇ ਨਾਲ ਹੋਊਗੇ। ਜਗਮੀਤ ਸਿੰਘ ਨੇ ਵੀ ਇਹੀ ਮੁੱਦਾ ਅੱਗੇ ਉਠਾਇਆ ਸੀਗਾ ਕਿ ਜਿੰਨਾ ਚਿਰ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਇਨਕਲੂਡਡ ਕਿਉਂ ਹੋਇਆ ਹੈ, ਉਦੋਂ ਤੱਕ ਇਹ ਜਿਹੜਾ ਇਸ਼ੂ ਆ ਥੋੜ੍ਹਾ ਜਿਹਾ ਲਟਕਿਆ ਰਹਿਣਾ ਆ। ਐਂਡ I think ਇਹ ਵੀ ਸਾਡੇ ਲਈ ਇੱਕ ਵੱਡੀ ਗੱਲ ਆ ਕਿ ਇਹ ਇਸ਼ੂ ਕੈਨੇਡਾ ਸਰਕਾਰ ਆਪ ਚਾਹੁੰਦੀ ਸੀਗੀ ਜਾਂ ਬਾਹਰਲੇ ਜਿਹੜੇ ਪ੍ਰੈਸ਼ਰ ਹੈ ਇੰਡੀਆ ਤੋਂ ਪੈ ਰਿਹਾ ਹੈ ਉਹਦੇ ਕਰਕੇ ਹੋਇਆ ਹੈ। ਤੇ ਜੇ ਸਾਰਾ ਪ੍ਰੈਸ਼ਰ ਦੇ ਕਰਕੇ ਹੀ ਆ, ਫਿਰ ਸਾਡੀ ਸੋਵਰਨਟੀ ਐਜ਼ ਕੈਨੇਡੀਅਨਸ ਜਿਹੜੇ ਇੱਥੇ ਰਹਿ ਰਹੇ ਆ, ਫਿਰ ਉਹ ਕਿੰਨੀ ਕੁ ਬਣਦੀ ਆ, ਇਹ ਵੀ ਇੱਕ ਵੱਡਾ ਸਵਾਲ ਹੈ ਸਾਡੇ ਲਈ।
ਅ, ਬਿਲਕੁਲ, ਇਹ ਬਹੁਤ ਤੁਸੀਂ ਅ, ਵਾਜਿਬ ਨੁਕਤਾ ਉਠਾਇਆ ਕਿ ਹਟਾ ਲਿਆ ਅਸੀਂ ਅਸੀਂ ਡਿਫੈਂਡ ਕੀਤਾ ਆਪਣੇ ਆਪ ਨੂੰ, ਪਰ ਸਾਡੇ ਤੇ ਅਟੈਕ ਹੋਇਆ ਕਿਉਂ? ਇੱਕ ਸੋਵਰਨ ਕੰਟਰੀ ਦੇ ਵਿੱਚ ਸਾਨੂੰ ਇਹ ਜਿਹਾ ਅਟੈਕ ਝੱਲਣਾ ਕਿਉਂ ਪਿਆ? ਇਹਦੇ ਵਾਸਤੇ ਬਿਲਕੁਲ ਲੌਬਿੰਗ ਦੀ ਲੋੜ ਹੈਗੀ ਆ। ਹੋਰ ਜਿਹੜੇ ਅ, ਚਾਹੇ ਲਿਬਰਲਸ ਨੇ, ਚਾਹੇ ਕੰਜ਼ਰਵੇਟਿਵ ਨੇ, ਚਾਹੇ ਜਗਮੀਤ ਸਿੰਘ ਨੇ ਤਾਂ ਇਨੀਸ਼ੀਏਟਿਵ ਲੈ ਹੀ ਲਿਆ ਹੁਣ। ਬਿਲਕੁਲ ਇਹ ਗੱਲ ਜਿਹੜੀ ਬਾਹਰ ਆਉਣੀ ਚਾਹੀਦੀ ਆ ਤੇ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਕਿਹੜੀਆਂ ਤਾਕਤਾਂ ਜਿਹੜੀਆਂ ਸਿੱਖਾਂ ਨੂੰ ਇੱਥੇ ਕੈਨੇਡਾ ਦੇ ਵਿੱਚ ਵੀ ਜਿਉਣ ਨਹੀਂ ਦੇਣਾ ਚਾਹੁੰਦੀਆਂ। ਤੇ ਹੁਣ ਕੀ ਨਗਰ ਕੀਰਤਨ ਦੇ ਵਿੱਚ ਲਿਬਰਲ ਪਾਰਟੀ ਦੇ ਜਿਹੜੇ ਐਮਪੀਜ਼ ਆ, ਜਿਨ੍ਹਾਂ ਨੂੰ ਅ, ਕਿਹਾ ਸੀਗਾ ਕਿ ਤੁਹਾਡਾ ਸਵਾਗਤ ਨਹੀਂ ਹੋਊਗਾ, ਉਹਨਾਂ ਨੂੰ ਬੋਲਣ ਦੀ ਆਗਿਆ ਹੋਊਗੀ?
ਅਸੀਂ ਹੁਣ ਇਹ ਗੱਲ ਨੂੰ ਐਕਚੁਅਲੀ ਸੰਗਤ ਦੇ ਵਿੱਚ ਵੀ ਡਿਸਕਸ ਕਰਨਾ ਆ ਤੇ ਆਪ ਦੀ ਕਮੇਟੀਜ਼ ਦੇ ਵਿੱਚ ਤੇ ਉਹਨਾਂ ਸਾਰਿਆਂ ਦੇ ਨਾਲ ਵੀ ਕਰਨਾ ਆ। ਇੰਨੀ ਛੇਤੀ ਅਸੀਂ ਇਸ ਮੁੱਦੇ ਤੋਂ ਅ, ਪਾਸੇ ਵੀ ਨਹੀਂ ਹਟਣਾ ਚਾਹੁੰਦੇ, ਕਿਉਂਕਿ ਅਸੀਂ ਇਹ ਵੀ ਦੇਖਣਾ ਚਾਹੁੰਦੇ ਹਾਂ ਕਿ ਲਾਈਕ ਹੁਣ ਉਹਨਾਂ ਨੇ ਅਨਾਉਂਸ ਕੀਤਾ ਹੈ, ਇਹ ਕੋਈ ਅ- ਅਸੀਂ ਨਹੀਂ ਚਾਹੁੰਦੇ ਕਿ ਕੋਈ ਖੇਲ ਬਣ ਜਾਵੇ ਕਿ ਐਜ਼ ਇਨ ਲਾਈਕ ਬੰਦੇ ਹਟਾਤੇ, ਬੰਦਿਆਂ ਨੇ ਗਲਤੀ ਮੰਨ ਲਈ, ਹੁਣ ਮੁੜ ਕੇ ਲੈ ਆਓ।
ਹੂੰ ਹੂੰ
ਉਹ ਜਿਹੜਾ ਇੰਨੀ ਵੱਡੀ ਗਲਤੀ, ਚਾਰ ਪੰਜ ਮਹੀਨੇ ਸਾਡਾ ਨਾਂ ਜਿਹੜਾ ਆ ਸਾਰੀ ਕੌਮ ਦਾ ਦੁਨੀਆ ਭ- ਭਰ ਦੇ ਵਿੱਚ ਘੜੀਸਿਆ ਗਿਆ ਆ ਥਰੂ ਦ ਮੱਡ, ਕਿ ਇੰਟਰਨੈਸ਼ਨਲੀ ਹਿੰਦੁਸਤਾਨ ਦੇ ਮੀਡੀਆ ਨੇ ਉਹ ਧੱਜੀਆਂ ਉਡਾਈਆਂ ਸਾਡੀਆਂ ਜਦੋਂ ਇਹ ਰਿਪੋਰਟ ਰਿਲੀਜ਼ ਕੀਤੀ ਗਈ। ਉਹ ਤਾਂ ਵੇਟ ਕਰ ਰਹੇ ਸੀ ਕਿ ਕੈਨੇਡਾ ਇੱਕ ਵਾਰੀ ਕਹਿ ਦੇਵੇ, ਤੇ ਉਹਦੇ ਵਿੱਚ ਜੋ ਸਾਡੇ ਨਾਲ ਨੁਕਸਾਨ ਹੋਇਆ ਕੌਮ ਦਾ, ਅਸੀਂ ਇੰਨੀ ਛੇਤੀ ਕਿਸੇ ਨੂੰ ਬਖਸ਼ ਵੀ ਨਹੀਂ ਸਕਦੇ।
ਹਾਂਜੀ।
ਲਾਈਕ ਕਿਸੇ ਨੂੰ ਪਤਾ ਤਾਂ ਲੱਗਣਾ ਚਾਹੀਦਾ ਹੈ ਕਿ ਤੁਸੀਂ ਜਿਹੜੀ ਕੌਮ ਦੇ ਨਾਲ ਪੰਗਾ ਲਿਆ ਆ, ਉਹ ਇੱਕ ਸੁਹਿਰਦ ਤੇ ਗੁਰੂ ਪੰਥ ਨੂੰ ਸਮਰਪਿਤ ਜਿਹੜੀ ਕੌਮ ਆ, ਤੇ ਉਹ ਉਹ ਅਸੀਂ ਫਿਰ ਇੱਦਾਂ ਵੀ ਨਹੀਂ ਕਰ ਸਕਦੇ ਕਿ ਇਮੀਡੀਏਟਲੀ ਉਧਰ ਨੂੰ ਪ- ਪਾਸੇ ਨੂੰ ਚਲੇ ਜਾਈਏ। ਸੋ ਅਸੀਂ ਚਾਹੁੰਦੇ ਹਾਂ ਕਿ ਇਹਦੇ ਥੋੜ੍ਹਾ ਜਿਹਾ ਡਿਸਕਸ਼ਨ ਹੋਵੇ ਕਿ ਅਸੀਂ you know ਇੱਕ ਪਾਸੇ ਇੰਨੀ ਗੱਲ ਤੇ ਨਾ ਇੰਨੀ ਖੁਸ਼ੀ ਮਨਾਈਏ ਕਿ ਅਸੀਂ ਇਹਨਾਂ ਨੇ ਹੁਣ ਠੀਕ ਕਰ ਦਿੱਤਾ, ਹੁਣ ਇਹ ਸਾਡੇ ਹੋ ਗਏ ਆ। ਅਸੀਂ ਚਾਹੁੰਦੇ ਕਿ ਜੇ ਉਹ ਸਟੇਜ ਤੱਕ ਆਉਣ ਵੀ, ਫੇਰ ਵੀ ਸਾਡੇ ਉੱਥੇ ਬੁਲਾਰੇ ਜਿਹੜੇ ਆ, ਅਸੀਂ ਉਹਨਾਂ ਨੂੰ ਇਹੀ ਕਹਾਂਗੇ ਕਿ ਤੁਸੀਂ ਪਹਿਲੋਂ ਤਾਂ ਸਟੇਜ ਤੋਂ ਆਣ ਕੇ ਐਟ ਅ ਮਿਨੀਮਮ ਸੰਗਤ ਮੂਹਰੇ ਪੇਸ਼ੀ ਦੇਵੋ ਕਿ ਜੋ ਕੁਝ ਹੋਇਆ ਪਿਛਲੇ ਚਾਰ ਪੰਜ ਮਹੀਨਿਆਂ ਦੇ ਵਿੱਚ। ਇੱਕ ਤਾਂ ਹੈਗਾ ਬੰਦਾ ਗਲਤੀ ਕਰਦਾ ਹੈ, ਗਲਤੀ ਕਰਕੇ ਮਗਰੋਂ ਉਹਨੂੰ ਸੁਧਾਰ ਦਿੰਦਾ ਹੈ, ਫਿਰ ਅਸੀਂ ਉਹਦਾ ਧੰਨਵਾਦ ਕਿਉਂ ਕਰੀਏ? ਲਾਈਕ ਐਜ਼ ਹੁਣ ਸਟੇਜ ਤੋਂ ਅਸੀਂ ਮੈਂ ਫੀਲ ਕਰਦਾ ਕਿ ਮੈਂ ਜਿਹੜਾ ਹੁਣ ਮੈਨੂੰ ਇੱਕ ਸੇਵਾ ਮਿਲੀ ਹੈ ਮੁੱਖ ਸੇਵਾਦਾਰ ਗੁਰਦੁਆਰਾ ਸਾਹਿਬ ਦੇ ਤੌਰ ਤੇ, ਜੇ ਮੈਂ ਸਟੇਜ ਤੇ ਲਿਬਰਲ ਪਾਰਟੀ ਤੇ ਕੋਈ ਵੀ ਨੁਮਾਇੰਦੇ ਦਾ ਧੰਨਵਾਦ ਕਰਾਂ ਕਿ ਉਹਨਾਂ ਨੇ ਇਹ ਕੀਤਾ, ਕਰਨ ਵਾਲੇ ਵੀ ਇਹੀ ਆ, ਬਾਅਦ ਵਿੱਚ ਹਟਾਉਣ ਵਾਲੇ ਵੀ ਇਹੀ ਆ, ਫਿਰ ਇਹਨਾਂ ਦਾ ਧੰਨਵਾਦ ਕਾਹਤੇ ਕਰ ਰਹੇ ਹਾਂ ਅਸੀਂ? ਇਹ ਜੇ ਇਹ ਆਪਣੇ ਇਹਨਾਂ ਨੇ ਪਹਿਲੋਂ ਨਹੀਂ ਚੱਜ ਨਾਲ ਕੰਮ ਕੀਤਾ ਤੇ ਹੁਣ ਉਹ ਗਲਤੀ ਨੂੰ ਸੁਧਾਰ ਰਹੇ ਆ, ਅੱਗੇ ਤੋਂ ਇਹਨਾਂ ਦੇ ਮਨ ਦੇ ਵਿੱਚ ਇਹ ਫੀਲਿੰਗ ਹੋਣੀ ਚਾਹੀਦੀ ਹੈ ਕਿ ਇਸ ਜਿਹੜੇ ਇਹੋ ਜਿਹੇ ਪੰਗੇ ਆ ਉਹ ਵੀ ਇੰਡੀਆ ਦੇ ਇਸ਼ਾਰੇ ਤੇ ਲੈਣੇ ਇਸ ਕੌਮ ਨਾਲ ਠੀਕ ਨਹੀਂ ਹੈਗੇ। ਸੋ ਅਸੀਂ ਫੀ- ਮੈਂ ਫੀਲ ਕਰਨਾ ਕਿ ਮੈਂ ਸੰਗਤ ਤੋਂ ਜਾਣਨਾ ਚਾਹੂੰਗਾ ਕਿ ਉਹਨਾਂ ਦੇ ਕੀ ਫੀਲਿੰਗਸ ਹੈ ਇਹਦੇ ਆਲੇ ਦੁਆਲੇ, ਸੋ ਅਸੀਂ ਅਗਲਾ ਸਟੈਪ ਤਾਂ ਹੀ ਚੁੱਕ ਸਕਦੇ ਹਾਂ।
ਅ, ਬਿਲਕੁਲ, ਜਿਹੜੀ ਵੀ ਸੰਗਤ ਸੋਸ਼ਲ ਮੀਡੀਆ ਜ਼ਰੀਏ ਨਾਲ ਜੁੜੀ ਹੋਈ ਆ, ਅੱਡ ਅੱਡ ਪਲੇਟਫਾਰਮ ਤੋਂ, ਕਈਆਂ ਨੇ ਬਾਅਦ ਦੇ ਵਿੱਚ ਦੇਖਣੀ ਆ, ਸੋ ਜ਼ਰੂਰ ਆਪਣੇ ਕਮੈਂਟ ਛੱਡਿਓ ਇਸ ਗੱਲ ਦੇ ਵਿੱਚ, ਤਾਂ ਕਿ ਪ੍ਰਬੰਧਕਾਂ ਨੂੰ, ਪੂਰੇ ਕੈਨੇਡਾ ਦੇ ਜਿਹੜੇ ਨਗਰ ਕੀਰਤਨ ਆਯੋਜਕਾਂ ਨੂੰ ਪਤਾ ਲੱਗ ਸਕੇ ਕਿ ਸੰਗਤ ਕੀ ਚਾਹੁੰਦੀ ਆ, ਫਿਰ ਉਸੇ ਗੱਲ ਦੇ ਨਾਲ ਹਿਸਾਬ ਨਾਲ ਹੀ ਚੱਲ ਹੋਣਾ ਆ। ਤੇ ਅਖੀਰ ਦੇ ਵਿੱਚ ਮਨਿੰਦਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਜਿਹੜੇ ਖਾਲਸਾ ਸਾਜਨਾ ਦਿਵਸ ਹੈ, ਇਹਦੇ ਆਲੇ ਦੁਆਲੇ ਮੈਂ ਇਹ ਗੱਲ ਕਹਿ ਸਕਦਾ ਕਿ ਪਿਛਲੇ ਦਸਾਂ ਸਾਲਾਂ ਤੋਂ ਮੈਂ ਕਿਸੇ ਨਾ ਕਿਸੇ ਪੱਧਰ ਤੇ ਇਹ ਸੇਵਾ ਨਿਭਾ ਰਿਹਾ ਹਾਂ ਐਜ਼ ਅ ਸਪੋਕਸਪਰਸਨ, ਬੁਲਾਰਾ ਇਹ ਨਗਰ ਕੀਰਤਨ ਲਈ। ਤੇ ਜਦੋਂ ਦਾ ਇੱਥੇ ਮੀਡੀਆ ਦਾ ਬੜਾ ਇੱਥੇ ਉੱਤੇ ਇੱਕ ਨਫ਼ਰਤ ਪ੍ਰਤੀ ਮੇਨ ਸਟ੍ਰੀਮ ਮੀਡੀਆ ਵੱਲੋਂ ਇੱਥੇ ਗੱਲਾਂ ਹੋ ਰਹੀਆਂ ਸੀਗੀਆਂ ਕਿ ਇਹ ਟੈਰਰਿਸਟ ਦਾ, ਅੱਤਵਾਦੀਆਂ ਦਾ ਨਗਰ ਕੀਰਤਨ ਹੈ ਜਾਂ ਹੋਰ ਕੁਛ ਹੈ। ਐਵਰੀ ਈਅਰ ਸਾਡਾ ਕੋਈ ਨਾ ਕੋਈ ਇਸ਼ੂ ਨਗਰ ਕੀਰਤਨ ਦੇ ਆਲੇ ਦੁਆਲੇ ਹਿੰਦੁਸਤਾਨ ਦਾ ਮੀਡੀਆ ਖੜਾ ਕਰਾਉਂਦਾ ਹੈ, ਤੇ ਐਵਰੀ ਈਅਰ ਵਿਥਆਊਟ ਫੇਲ ਅਸੀਂ ਜਿਹੜੀ ਉਹ ਜਿਹੜੀ ਆ ਖਾਲਸੇ ਦੀ ਪਰੰਪਰਾ ਆ, ਖਾਲਸੇ ਦੀ ਮਹਿਮਾ ਆ, ਗੁਰੂ ਮਹਾਰਾਜ ਦਾ ਜਿਹੜਾ ਦਿੱਤਾ ਹੋਇਆ ਸਾਨੂੰ ਬਖਸ਼ਿਸ਼ ਜਿਹੜੀ ਆ ਗੁਰੂ ਪੰਥ ਤੇ ਪਾਤਸ਼ਾਹੀ ਦੀ ਹੈ, ਉਹ ਪਾਸੇ-ਪਾਸੇ ਰਹਿ ਜਾਂਦੀ ਹੈ ਤੇ ਜਿਹੜੇ ਮੇਨ ਇਸ਼ੂਜ਼ ਆ ਉਹ ਸਾਰੇ ਹੋਰ ਸਰਕਲ ਹੋਣ ਪੈਂਦੇ ਆ। ਮੈਂ ਕਹੂੰਗਾ ਕਿ ਹਾਲੇ ਵੀ ਹਫਤਾ ਰਹਿੰਦਾ ਆ ਨਗਰ ਕੀਰਤਨ ਤੱਕ, ਡੇਢ ਹਫਤਾ, ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਇਕੱਤਰਤਾ ਦਿਖਾਉਣੀ ਚਾਹੀਦੀ ਹੈ। ਮਹਾਰਾਜ ਦੇ ਬਚਨ ਸਾਨੂੰ ਇਹ ਸਾਂਝ ਕਰੀਜੈ, ਗੁਨਾਹ ਕੇਰੀ ਛੋਡ ਅਵਗਣ ਚੱਲੀਏ, ਕਿ ਸਾਨੂੰ ਐਟ ਅ ਮਿਨੀਮਮ ਸਾਡੇ ਜਿਹੜੇ ਛੋਟੀਆਂ-ਛੋਟੀਆਂ ਗੱਲਾਂ ਆ ਨਗਰ ਕੀਰਤਨ ਦੇ ਵਿੱਚ ਜਿਹੜੀਆਂ ਉਹ ਪਾਸੇ ਕਰਨੀਆਂ ਚਾਹੀਦੀਆਂ। ਪਰ ਇਹ ਇੰਨੀ ਵੱਡੀ ਗੱਲ ਸੀਗੀ ਸਾਡੇ ਲਈ, ਅਸੀਂ ਇਹਨੂੰ ਲਗਾਤਾਰ ਇਹਦੇ ਲਈ ਲੜ ਰਹੇ ਸੀ। ਸੋ ਇਹਦਾ ਜਿਹੜਾ ਹੁਣ ਇੱਥੇ ਆਣ ਕੇ ਗੱਲ ਜਿਹੜੀ ਥੋੜ੍ਹੀ ਜਿਹੀ ਮੁਕੰਮਲ ਹੋਈ ਹੈ, ਫਿਨਿਸ਼ ਨਹੀਂ ਹੋਈ ਹਾਲੇ, ਪਰ ਥੋੜ੍ਹੀ ਜਿਹੀ ਇੱਕ ਐਂਡ ਹੋ ਰਹੀ ਹੈ। ਉਹਦੇ ਵਿੱਚ ਇੱਕ ਕਈ ਲੈਸਨ ਸਾਡੇ ਅਸੀਂ ਲਰਨ ਕੀਤੇ ਆ, ਪਰ ਉਹ ਤੋਂ ਸਭ ਤੋਂ ਵੱਡਾ ਲੈਸਨ ਮੈਂ ਮੈਂ ਮਹਿਸੂਸ ਇਹੀ ਕਰ ਰਿਹਾ ਕਿ ਜਦੋਂ ਅਸੀਂ ਆਪਣੀ ਬਾਂਹ ਗੁਰੂ ਗ੍ਰੰਥ ਤੇ ਗੁਰੂ ਪੰਥ ਤੋਂ ਹੋਰ ਕਿਸੇ ਨੂੰ ਫੜਾਉਂਦੇ ਹਾਂ ਤੇ ਅਸੀਂ ਧੋਖਾ ਖਾਂਦੇ ਹਾਂ। ਜਦੋਂ ਅਸੀਂ ਏਕਤਾ ਦਿਖਾਉਂਦੇ ਹਾਂ, ਜਦੋਂ ਅਸੀਂ ਸਾਂਝ ਪਾਉਂਦੇ ਹਾਂ, ਜਦੋਂ ਸੰਗਤ ਆਪਣਾ ਜ਼ੋਰ ਦਿਖਾਉਂਦੀ ਹੈ, ਗੁਰੂ ਪੰਥ ਆਪਣੇ ਫੈਸਲੇ ਆਪ ਲੈਂਦਾ ਹੈ, ਉਹਦੇ ਵਿੱਚ ਕੋਈ ਨਿੱਜੀ ਪਦਾ ਨਿੱਜੀ ਪਦਾਰਥਾਂ ਲਈ ਅਸੀਂ ਇੱਕ ਪਾਸੇ ਨੂੰ ਨਹੀਂ ਜਾਂਦੇ, ਆਪਣਾ ਕੰਮ ਕਰਾਉਣ ਲਈ ਪੋਲਿਟਿਕਸ ਦੇ ਵਿੱਚ ਨਹੀਂ ਆਉਂਦੇ, ਤੇ ਸਿਆਸਤ ਜਿਹੜੀ ਉਹ ਪੰਥਕ ਸਿਆਸਤ ਹੈ ਵਰਸਸ ਕੋਈ ਦੁਨਿਆਵੀ ਸਿਆਸਤ ਹੈ, ਉਹਦੇ ਵਿੱਚ ਜਿਹੜਾ ਗੁਰੂ ਪੰਥ ਹੈ, ਉਹ ਜੋ ਗੁਰੂ ਖਾਲਸਾ ਪੰਥ ਹੈ, ਉਹ ਹਮੇਸ਼ਾ ਫਿਰ ਉਹਦੀ ਫਤਿਹ ਹੁੰਦੀ ਹੈ। ਤੇ ਮੈਂ ਇਹੀ ਕਹਿ ਸਕਦਾ ਕਿ ਮਹਾਰਾਜ ਦੇ ਇਹੀ ਵਚਨ ਹੈ ਕਿ ਕਹਿਓ ਪ੍ਰਭੂ ਸੋ ਭਾਖੋ, ਕਿਸੂ ਨਾ ਕਾਨ ਰਾਖੋ, ਕਿ ਅਸੀਂ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਅੱਗੇ ਝੁਕਦੇ ਹਾਂ। ਕੋਈ ਵੀ ਦੁਨਿਆਵੀ ਤਾਕਤ ਜਿਹੜੀ ਹੈ ਉਸ ਅਸੀਂ ਉਹਦੇ ਨਾਲ ਕੋਈ ਮੁੱਢਲਾ ਨਾਤਾ ਨਹੀਂ, ਮੁੱਢਲਾ ਨਾਤਾ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲ ਆ। ਤੇ ਇਸ ਦਿਨ ਤੇ ਵੀ, ਨਗਰ ਕੀਰਤਨ ਵਾਲੇ ਦਿਨ ਤੇ ਵੀ ਸਾਨੂੰ ਸਾਰਿਆਂ ਨੂੰ ਇਹੀ ਲੈ ਕੇ ਤੁਰਨਾ ਚਾਹੀਦਾ ਹੈ ਕਿ ਆਉਣ ਵਾਲੇ ਇਲੈਕਸ਼ਨ ਸਾਲ ਦੇ ਵਿੱਚ ਅਸੀਂ ਇਹ ਨਹੀਂ ਕਹਿ ਰਹੇ ਕਿ ਫਲਾਣੇ ਨੂੰ ਵੋਟ ਪਾਓ ਜਾਂ ਫਲਾਣੇ ਨੂੰ ਪਾਓ, ਅਸੀਂ ਇਹ ਕਹਿ ਰਹੇ ਹਾਂ ਕਿ ਸੁਹਿਰਦ ਹੋ ਕੇ ਇਹ ਕੌਮ ਨੂੰ ਆਪਣੀ ਡਿਸੀਜਨਸ ਲੈਣੀਆਂ ਚਾਹੀਦੀਆਂ। ਕਿਸੇ ਦੇ ਕਹੇ ਤੇ ਕਿਸੇ ਬੰਦੇ ਜਾਂ ਪਾਰਟੀ ਦੇ ਪਿੱਛੇ ਲੱਗਣ ਦੀ ਲੋੜ ਨਹੀਂ ਹੈਗੀ। ਤੁਸੀਂ ਆਪ ਹਰੇਕ ਨੂੰ ਪਰਖ ਕੇ ਦੇਖਣਾ ਆ ਕਿ ਕੌਣ ਕਮਿਊਨਿਟੀ ਦੇ ਵਿੱਚ ਕੀ ਕਰ ਰਿਹਾ ਹੈ, ਕਿਹਨੇ ਉਹਨੇ ਕੰਮ ਕੀਤੇ ਆ, ਕਿੰਨੇ ਕਿੰਨੇ ਉਹ ਅੱਗੇ ਕਰੋਗੇ। ਉਹ ਫਿਰ ਤੁਸੀਂ ਆਪ ਸੁਹਿਰਦ ਹੋ ਕੇ ਇਹ ਸਾਰੇ ਕੰਮ ਕਦਮ ਚੁੱਕਣੇ ਆ ਤੇ ਨਗਰ ਕੀਰਤਨ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਉੱਥੇ ਆਪਾਂ ਜਿੱਥੇ ਗੁਰੂ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਹੈ, ਉੱਥੇ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜੇ ਡਿੱਗੇ ਹੋਏ ਡਿਸਪਲੇਸਡ ਓਪਰੈਸਡ ਲੋਕ ਆ, ਉਹਨਾਂ ਲਈ ਵੀ ਆਪਾਂ ਅਰਦਾਸ ਕਰਨੀ ਹੈ ਕਿ ਸਾਰਾ ਗੁਰੂ ਜਿਹੜਾ ਗੁਰੂ ਕਾ ਖਾਲਸਾ ਆ, ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ ਤੇ ਸਰਬੱਤ ਦੇ ਭਲੇ ਲਈ ਇਹ ਸਾਜ ਸਿਰਜਿਆ ਗਿਆ ਸੀ ਤੇ ਇਹ ਰੋਲ ਆਪਾਂ ਨਿਭਾਉਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਿੰਦਰ ਸਿੰਘ ਜੀ, ਅਖੀਰ ਦੇ ਵਿੱਚ ਜੋ ਸੰਗਤ ਦੇ ਸੁਝਾਅ ਨੇ ਜਾਂ ਬੇਨਤੀਆਂ ਜਾਂ ਮੈਸੇਜ ਆ ਰਹੇ, ਉਹ ਇਹੀ ਆ ਕਿ ਹਜੇ ਵੀ ਝੁਕਿਓ ਨਾ, ਦਬਿਓ ਨਾ। ਤੇ ਪਤਾ, ਜਿਵੇਂ ਤੁਸੀਂ ਆਪ ਖੁਦ ਇਸ ਇੰਟਰਵਿਊ ਦੇ ਵਿੱਚ ਕਿਹਾ ਕਿ ਪਤਾ ਲੱਗਣਾ ਚਾਹੀਦਾ ਕਿ ਰਿਪੋਰਟ ਦੇ ਵਿੱਚ ਨਾਂ ਪਿਆ ਕਿਉਂ ਆ, ਪਵਾਇਆ ਕਿਹਨੇ ਆ। ਕੱਢਿਆ ਬਹੁਤ ਵਧੀਆ ਗੱਲ ਹੋ ਗਈ ਆ, ਪਰ ਪਵਾਇਆ ਕਿਹਨੇ ਆ? ਵੀਹ ਸੌ ਅਠਾਰਾਂ ਦੇ ਵਿੱਚ ਅਜਿਹਾ ਕੀ ਹੋ ਗਿਆ ਸੀਗਾ ਜਾਂ ਸਤਾਰਾਂ ਦੇ ਵਿੱਚ ਕੀ ਹੋ ਗਿਆ ਸੀ ਜਿਹੜਾ ਇਹ ਨਾਂ ਪਾਉਣਾ ਪੈ ਗਿਆ? ਉਹ ਜਥੇਬੰਦੀਆਂ ਜਿਹੜੀਆਂ ਕਿ ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਬੈਨ ਹੋ ਚੁੱਕੀਆਂ ਹੈਗੀਆਂ, ਬੱਬਰ ਖਾਲਸਾ ਤੇ I S Y F, ਜਿਨ੍ਹਾਂ ਦੀ ਹੁਣ ਕੋਈ ਕੈਨੇਡਾ ਦੀ ਧਰਤੀ ਉੱਤੇ ਅ, ਕੋਈ ਸਰਗਰਮੀ ਵੀ ਹੈ ਨਹੀਂ। ਸੋ ਉਹਨਾਂ ਨੂੰ ਆਧਾਰ ਬਣਾ ਕੇ ਵੀ ਇਹ ਗੱਲ ਜਿਹੜੀ ਆ ਸਿੱਖਾਂ ਦੇ ਗਲ ਕਿਉਂ ਪਾਈ ਜਾ ਰਹੀ ਆ? ਉਮੀਦ ਹੈ ਕਿ ਤੁਸੀਂ ਅਗਾਂਹ ਇਹਨੂੰ ਤੋਰੀ ਰੱਖੋਗੇ ਤੇ ਜਿਹੜੀਆਂ ਕੈਨੇਡੀਅਨ ਪੋਲੀਟੀਕਲ ਧਿਰਾਂ ਉਹਨਾਂ ਤੇ ਦਬਾਅ ਬਣਾਈ ਰੱਖੋਗੇ ਬੀਸੀ ਗੁਰਦੁਆਰਾ ਕੌਂਸਲ ਵੱਲੋਂ, ਤੇ ਤਾਂ ਕਿ ਇਹ ਗੱਲ ਜਿਹੜੀ ਆ ਐਨ ਅ, ਸਪਸ਼ਟ ਹੋ ਕੇ ਸੰਗਤ ਦੇ ਸਾਹਮਣੇ ਆਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਦਿਨ ਪਹਿਲਾਂ ਸਰਦਾਰ ਮਨਿੰਦਰ ਸਿੰਘ ਨੇ ਖਾਲਸਾ ਡੇ ਪਰੇਡ ਦੀ ਸਟੇਜ ਤੋਂ ਕੈਨੇਡੀਅਨ ਐਮਪੀਜ਼ ਦਾ ਸਵਾਗਤ ਨਾ ਕਰਨ ਦੀ ਗੱਲ ਕਹੀ ਸੀ। ਕੈਨੇਡਾ ਦੇ ਐਨਡੀਪੀ ਲੀਡਰ ਸਰਦਾਰ ਜਗਮੀਤ ਸਿੰਘ ਤੇ ਹੋਰ ਸਿੱਖ ਐਮਪੀਜ਼ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਸੀ। ਕੈਨੇਡਾ ਸਰਕਾਰ ਨੇ ਬੀਤੇ ਸਾਲ ਦੋ ਹਜ਼ਾਰ ਅਠਾਰਾਂ ਦੇ ਦਸੰਬਰ ਮਹੀਨੇ ਦੇ ਵਿੱਚ ਕੈਨੇਡੀਅਨ ਜਨਤਕ ਰਿਪੋਰਟ ਜਾਰੀ ਕੀਤੀ ਸੀ, ਜਿਸ ਰਿਪੋਰਟ ਦੇ ਵਿੱਚ ਸਿੱਖ ਤੇ ਖਾਲਿਸਤਾਨੀ ਸ਼ਬਦ ਨੂੰ ਦਹਿਸ਼ਤਗਰਦ ਤੇ ਨਾਲ ਜੋੜ ਕੇ ਦੇਖਿਆ ਗਿਆ ਸੀ, ਜਿਸ ਤੋਂ ਬਾਅਦ ਪੂਰੀ ਦੁਨੀਆ ਦੇ ਸਿੱਖਾਂ ਨੇ ਭਾਰੀ ਵਿਰੋਧਤਾ ਕੀਤੀ। ਕੈਨੇਡੀਅਨ ਸੇਫਟੀ ਮੰਤਰੀ ਰਾਲਫ ਗੁਡੇਲ ਦੀ ਇਸ ਕਾਰਵਾਈ ਦੀ ਜਿੱਥੇ ਸਿੱਖਾਂ ਨੇ ਬਹੁਤ ਵਿਰੋਧਤਾ ਕੀਤੀ, ਕੈਨੇਡੀਅਨ ਸਰਕਾਰ ਨੇ ਆਖਿਰ ਨੂੰ ਸਿੱਖਾਂ ਦੀ ਇਸ ਗੱਲ ਨੂੰ ਮੰਨ ਕੇ ਤਰਜੀਹ ਦਿੱਤੀ ਹੈ ਤੇ ਸਿੱਖ ਤੇ ਖਾਲਿਸਤਾਨੀ ਸ਼ਬਦ ਨੂੰ ਹਟਾ ਦਿੱਤਾ ਹੈ ਤੇ ਸਿੱਖਾਂ ਦੇ ਦਿਲ ਦੇ ਵਿੱਚ ਕੈਨੇਡਾ ਵਰਗੇ ਦੇਸ਼ ਦੀ ਇੱਜ਼ਤ ਹੋਰ ਵੀ ਵੱਧ ਗਈ ਹੈ। The Khalas TV ਬਿਨਾਂ ਕਿਸੇ ਸਿਆਸੀ ਦਬਾਅ ਤੋਂ ਸੱਚੀ ਖਬਰ ਤੁਹਾਨੂੰ ਦਿਖਾਉਣ ਲਈ ਵਚਨਬੱਧ ਹੈ।